ਚਾਹੁੰਦੇ ਤਾਂ ਇਹ ਸੀ ਕਿ ਕਿ ਇਹਨੂੰ ਮੈਂਟਲੀ ਟੌਰਚਰ ਕਰ ਦਿਓ। ਇਹਨੂੰ ਕਮਜ਼ੋਰ ਕਰ ਦਿਓ। ਕਿ ਲੜ ਨਾ ਸਕੇ। ਮੈਂ ਮੁੰਦੇ ਹੀ ਕਿ ਚੱਕ ਰਿਹਾ ਸੀ ਮੈਂ ਪੁੱਛ ਰਿਹਾ ਸੀ ਕਿ ਕਟਾਰੂ ਚੱਕ ਦੇ ਖਿਲਾਫ ਕਿਉਂ ਨਹੀਂ ਐਕਸ਼ਨ ਲੈ ਰਹੇ ਤੁਸੀਂ? ਤੁਸੀਂ ਬੀਬੀ ਮਾਨੂਕੇ ਨੇ ਐਨ ਆਰ ਆਈ ਦੀ ਕੋਠੀ ਦੇ ਕਬਜ਼ਾ ਕੀਤਾ ਤੁਸੀਂ ਉਹਦੇ ਖਿਲਾਫ ਕਿਉਂ ਨਹੀਂ ਐਕਸ਼ਨ ਲੈ ਰਹੇ? ਤੁਸੀਂ ਜੋ ਡਰੱਗਸ ਦਾ ਵਾਅਦਾ ਕੀਤਾ ਸੀ ਉਹ ਪੂਰਾ ਕਿਉਂ ਨਹੀਂ ਕਰ ਰਹੇ? ਬੇਅਦਬੀਆਂ ਦਾ ਮਸਲਾ ਤੁਸੀਂ ਪੂਰਾ ਕਿਉਂ ਨਹੀਂ ਕਰ ਰਹੇ? ਸਰਕਾਰੀ ਹਮਲੇ ਦਾ ਦੁਰਉਸਤਮਾਲ ਕਰਕੇ ਸਾਜ਼ਿਸ਼ ਕਰਕੇ ਬੰਦਿਆਂ ਨੂੰ ਗੰਡ ਕੇ ਝੂਠੇ ਪਿਆਰ ਦਵਾ ਕੇ ਝੂਠੀਆਂ ਰਿਕਵਰੀਆਂ ਦਵਾ ਕੇ ਝੂਠੇ ਐਫ ਆਈ ਆਰ ਕਰਾ ਕੇ ਜੋ ਕੁਛ ਇਹਨਾਂ ਨੇ ਕੀਤਾ ਵਾ ਮੈਨੂੰ ਪਿਆਰ ਨਾਲ ਤਾਂ ਖਰੀਦ ਲੈਂਦਾ ਇਹ ਮੈਨੂੰ ਪਿਆਰ ਨਾਲ ਕਹਿੰਦਾ ਕਿ ਖੈਰਾ ਸਾਹਿਬ ਆਪਾਂ ਇਕੱਠੇ ਰਹੇ ਆਂ ਤੇ ਕਿਰਪਾ ਕਰਕੇ ਤੁਸੀਂ ਮੇਰੇ ਨਾਲ ਜਿਹੜਾ ਆਓ ਬੈਠੋ ਚਾਹ ਦਾ ਕੱਪ ਪੀਓ ਤੇ ਮੇਰੇ ਖਿਲਾਫ ਯਾਰ ਤੁਸੀਂ ਸਾਡੀ ਸਰਕਾਰ ਦੇ ਖਿਲਾਫ ਅਗਰ ਬੋਲਦੇ ਹੋ ਤਾਂ ਕਿਰਪਾ ਕਰਕੇ ਥੋੜਾ ਠੀਕ ਮੈਂ ਘਟਾ ਦੇਣਾ ਸੀਗਾ ਕੁਝ ਨਹੀਂ ਹੁੰਦਾ ਪਿਆਰ ਨਾਲ ਤਾਂ ਪੰਜਾਬੀ ਯਾਰ ਮੁੱਲ ਲੈ ਸਕਦੇ ਤੁਸੀਂ ਉਸ ਨੂੰ ਮੰਨੂ ਸਾਡੀ ਦਾਤਰੀ ਅਸੀਂ ਮੰਨੂ ਦੇ ਸੋਏ ਜੋ ਜੋ ਮਨੂ ਸਾਨੂੰ ਵੱਡਦਾ ਅਸੀਂ ਤੁਣ ਸਵਾਏ ਹੋਏ ਇਦਾਂ ਮਾਰ ਸਕਦੇ ਆਰ ਤੁਸੀਂ ਕਿਸੇ ਨੂੰ ਜੇਲ੍ਹ ਚ ਰੱਖ ਕੇ ਬਾਹਾਂ ਮਰੋੜ ਕੇ ਝੂਠੇ ਪਰਚੇ ਿਗਰਾ ਕੇ ਯੂ ਵਾਂਟ ਯੂ ਵਾਂਟ ਦੈਟ ਵੀ ਸ਼ੁੱਡ ਬੇਗ ਯੂ ਯੂ ਸ਼ੁੱਡ ਕਮ ਐਂਡ ਨੀਲ ਡਾਊਨ ਬਿਫੋਰ ਯੂ ਨੇਵਰ ਮਾਰਤਾ ਸਕਦੇ ਆਂ ਅਸੀਂ ਮਰ ਪਰ ਇਦਾਂ ਮਾਫੀ ਨਹੀਂ ਮੰਗ ਸਕਦੇ ਚੋਂਦੇ ਤਾਂ ਇਹ ਸੀਗੇ ਕਿ ਇਹਨੂੰ ਮੈਂਟਲੀ ਟੌਰਚਰ ਕਰ ਦਿਓ ਇਹਨੂੰ ਕਮਜ਼ੋਰ ਕਰ ਦਿਓ ਇਹ ਲੜ ਨਾ ਸਕੇ ਕਿਉਂਕਿ ਮੈਂ ਮੈਂ ਗੱਲ ਕੀ ਕਰ ਰਿਹਾ ਹਾਂ ਸਰਕਾਰ ਦੇ ਖਿਲਾਫ ਹੋ ਸਕਦਾ ਮੇਰਾ ਮੇਰੀ ਟੋਨ ਟੈਨਰ ਹਾਰਸ਼ ਹੋਵੇ ਕਿਉਂਕਿ ਮੈਂ ਬੇਸਿਕਲੀ ਅਸੀਂ ਪਿੰਡਾਂ 'ਚੋਂ ਜੰਮੇ ਹੋਏ ਜੱਟ ਆਂ ਜਿੰਨਾ ਮਰਜ਼ੀ ਚੰਗੇ ਥਾਂ ਪੜਾ ਲਓ ਸਾਨੂੰ ਸਾਡੀ ਜਿਹੜੀ ਬੋਲੀ ਆ ਅਖੀਰ ਜਦੋਂ ਅਸੀਂ ਗੁੱਸੇ 'ਚ ਆਉਨੇ ਆ ਜਾਂ ਸਾਨੂੰ ਦੁੱਖ ਲੱਗਦਾ ਅਸੀਂ ਇਦਾਂ ਹੀ ਬੋਲਦੇ ਜਿੱਦਾਂ ਮੈਂ ਬੋਲਿਆ ਹੂੰਗਾ ਕਹਦੀ ਇਹਨਾਂ ਦੇ ਖਿਲਾਫ ਮੈਂ ਮੁੰਡੇ ਕੀ ਚੱਕ ਰਿਹਾ ਸੀ ਮੈਂ ਪੁੱਛ ਰਿਹਾ ਸੀ ਕਿ ਕਟਾਰੂ ਚੱਕ ਦੇ ਖਿਲਾਫ ਕਿਉਂ ਨਹੀਂ ਐਕਸ਼ਨ ਲੈ ਰਹੇ ਤੁਸੀਂ ਤੁਸੀਂ ਬੀਬੀ ਮਾਨੂਕੇ ਨੇ ਐਨ ਆਰ ਆਈ ਦੀ ਕੁਠੀ ਤੇ ਕਬਜ਼ਾ ਕੀਤਾ ਤੁਸੀਂ ਉਹਦੇ ਖਿਲਾਫ ਕਿਉਂ ਨਹੀਂ ਐਕ ਜੋ ਡਰੱਗਸ ਦਾ ਵਾਅਦਾ ਕੀਤਾ ਸੀ ਉਹ ਪੂਰਾ ਕਿਉਂ ਨਹੀਂ ਕਰ ਰਹੇ ਬੇਅਦਬੀਆਂ ਦਾ ਮਸਲਾ ਤੁਸੀਂ ਪੂਰਾ ਕਿਉਂ ਨਹੀਂ ਕਰ ਰਹੇ ਮੈਂ ਇੱਕ ਬਿੱਲ ਪੇਸ਼ ਕੀਤਾ ਕਿ ਪੰਜਾਬ ਦੇ ਵਿੱਚ ਕੋਈ ਵੀ ਗੈਰ ਪੰਜਾਬੀ ਜਿਹੜਾ ਜ਼ਮੀਨ ਨਾ ਖਰੀਦ ਸਕੇ ਬਾਜਵਾ ਸਾਹਿਬ ਮੇਰੇ ਨਾਲ ਗਏ ਨੇ ਜਨਵਰੀ 2023 ਦੇ ਵਿੱਚ ਸਪੀਕਰ ਸਾਹਿਬ ਦੇ ਚੈਂਬਰ ਦੇ ਵਿੱਚ ਹੁਣ ਤਾਂ ਉੱਤਰਾਖੰਡ ਵੀ ਬਣਾਉਣ ਲੱਗਿਆ ਲੋ ਗੁਜਰਾਤ ਵਿੱਚ ਲੋ ਆ Rajasthan ਵਿੱਚ ਲੋ ਆ Himachal ਚ ਲੋ ਆ ਕੋਈ ਵੀ ਗੈਰ ਵਸੰਡਾ ਉਹਨਾਂ ਦੇ ਸੂਬਿਆਂ ਵਿੱਚ ਜ਼ਮੀਨ ਖਰੀਦ ਕੇ ਵੋਟਰ ਨਹੀਂ ਬਣ ਸਕਦਾ ਮੈਂ ਕਿਸੇ ਭਾਰਤ ਦੇ ਨਾਗਰਿਕ ਦੇ ਉਲਟ ਨਿਕਾ ਜੀ ਸੱਦ ਕੇ ਪੰਜਾਬ ਦੇ ਵਿੱਚ ਆਓ ਪੈਸੇ ਕਮਾਓ ਜਿੱਦਾਂ ਬਾਕੀ ਸੂਬਿਆਂ ਜਾਂਦੇ ਤੁਸੀਂ ਵੀ ਹੈਵ ਨੋ ਇਸ਼ੂਜ਼ ਐਟ ਆਲ ਬਟ ਪਲੀਜ਼ ਮੇਕ ਅ ਲਾ ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ ਕਿ ਅਸੀਂ ਕਾਨੂੰਨ ਬਣਾਉਣਾ ਕਿ ਨਹੀਂ ਬਣਾਉਣਾ ਇਦਾਂ ਨੇ ਮੈਂ ਮੁੱਦੇ ਹੀ ਚੱਕ ਰਿਆ ਸੀ ਕਾ ਉਹ ਪਿੰਡਾਂ ਦੇ ਵਿੱਚ ਸ਼ਾਦੀ ਦੀ ਗੱਲ ਹੈ ਜਦੋਂ ਬੰਦੇ ਕੋਈ ਦਲੀਲ ਮੁੱਕ ਜਾਂਦੀ ਹੈ ਫਿਰ ਤੁਹਾਡੇ ਗੱਲ ਪੈਂਦਾ ਉਹ ਤੇ ਭਗਵੰਤ ਦੇ ਕੋਲ ਅੱਜ ਸਰਕਾਰੀ ਹਮਲਾ ਹੈਗਾ ਵਾ ਇਹ ਸਾਰੀ ਉਮਰ ਤਾਂ ਰਹਿਣਾ ਨਹੀਂਗਾ ਹਮਲਾ ਸਾਰੀ ਇਹ ਤਾਂ ਹੋਰ 2.5 ਸਾਲ ਦੀ ਖੇਡ ਹੈਗੀ ਆ ਸਰਕਾਰੀ ਅਮਲੇ ਦਾ ਦੁਰ ਇਸਤੇਮਾਲ ਕਰਕੇ ਸਾਜ਼ਿਸ਼ ਕਰਕੇ ਬੰਦਿਆਂ ਨੂੰ ਗੰਡ ਕੇ ਝੂਠੇ ਬਿਆਨ ਦਵਾ ਕੇ ਝੂਠੀਆਂ ਰਿਕਵਰੀਆਂ ਦਵਾ ਕੇ ਝੂਠੇ ਐਫ ਆਈ ਆਰ ਕਰਾ ਕੇ ਜੋ ਕੁਛ ਇਹਨਾਂ ਨੇ ਕੀਤਾ ਵਾ ਲੈਟ ਮੀ ਟੈਲ ਯੂ ਆਈ ਵਿਲ ਨਾਟ ਬੀ ਕਾਊਟ ਡਾਊਨ ਲਾਈਕ ਥਿਸ ਮੈਨੂੰ ਪਿਆਰ ਨਾਲ ਤਾਂ ਖਰੀਦ ਲੈਂਦਾ ਇਹ ਮੈਨੂੰ ਪਿਆਰ ਨਾਲ ਕਹਿੰਦਾ ਕਿ ਖੈਰਾ ਸਾਹਿਬ ਆਪਾਂ ਇਕੱਠੇ ਰਹੇ ਆ ਤੇ ਕਿਰਪਾ ਕਰਕੇ ਤੁਸੀਂ ਮੇਰੇ ਨਾਲ ਜਿਹੜਾ ਆਓ ਬੈਠੋ ਚਾਹ ਦਾ ਕੱਪ ਪੀਓ ਤੇ ਮੇਰੇ ਖਿਲਾਫ ਯਾਰ ਤੁਸੀਂ ਸਾਡੀ ਸਰਕਾਰ ਦੇ ਖਿਲਾਫ ਅਗਰ ਬੋਲਦੇ ਹੋ ਤਾਂ ਕਿਰਪਾ ਕਰਕੇ ਥੋੜਾ ਠੀਕ ਮੈਂ ਘਟਾ ਦੇਣਾ ਸੀਗਾ ਕੁਝ ਨਹੀਂ ਹੁੰਦਾ ਪਿਆਰ ਨਾਲ ਤਾਂ ਪੰਜਾਬੀ ਯਾਰ ਮੁੱਲ ਲੈ ਸਕਦੇ ਤੁਸੀਂ ਉਸ ਨੂੰ ਪਰ ਜੇ ਤੁਸੀਂ ਕੋਈ ਡਰਾ ਕੇ ਮੁਗਲਾ ਨਾਲੋਂ ਜ਼ਿਆਦਾ ਅਤਿਆਚਾਰ ਤਾਂ ਸਿੱਖਾਂ ਦੇ ਨਹੀਂ ਨਾ ਕਰ ਸਕਦਾ ਕੋਈ ਅਬਦਾਲੀ ਤੇ ਦੁਰਾਨੀ ਤੇ ਨਾਦਰ ਸ਼ਾਹ ਤੇ ਜ਼ਕਰੀਆ ਖਾਨ ਮੀਰ ਮੰਨੂ ੱਲੂ ਘਾਰੇ ਹੋਏ ਬਾਜਵਾ ਸਾਹਿਬ ਦੇ ਹਲਕੇ ਕਾਨੂੰ ਆਣਛ ਹੋਇਆ ਕੱਲੂ ਘਾਰਾ ਕੀ ਕਹਿੰਦੇ ਸੀ ਕਿ ਸਿੱਖ ਉਸ ਵੇਲੇ ਮੁਗਲਾਂ ਦਾ ਗਵਰਨਰ ਸੀ ਪੰਜਾਬ ਦਾ ਲਾਹੌਰ ਦਾ ਮੀਰ ਮੰਨੂ ਬੜਾ ਜ਼ਾਲਮ ਬੰਦਾ ਸੀਗਾ ਮੰਨੂ ਸਾਡੀ ਦਾਤਰੀ ਅਸੀਂ ਮੰਨੂ ਦੇ ਸੋਏ ਜੋ-ਜੋ ਮੰਨੂ ਸਾਨੂੰ ਵਡਦਾ ਅਸੀਂ ਧੂਣ ਸਵਾਏ ਹੋਏ ਇੱਧਾ ਮਾਰ ਸਕਦੇ ਹਾਂ ਤੁਸੀਂ ਕਿਸੇ ਨੂੰ ਜੇਲ੍ਹ ਚ ਰੱਖ ਕੇ ਬਾਹਾਂ ਮਰੋੜ ਕੇ ਝੂਠੇ ਪਰਚੇ ਗਾ ਕੇ ਯੂ ਵਾਂਟ ਯੂ ਵਾਂਟ ਦੈਟ ਵੀ ਸ਼ੁੱਡ ਬੈਗ ਯੂ ਯੂ ਸ਼ੁੱਡ ਕਮ ਐਂਡ ਨੀਲ ਡਾਊਨ ਬਿਫੋਰ ਯੂ ਨੈਵਰ ਮਾਰਤਾ ਸਕਦੇ ਹਾਂ ਅਸੀਂ ਮਰ ਪਰ ਏਦਾਂ ਮਾਫੀ ਨਹੀਂ ਮੰਗ ਸਕਦੇ। ਬਸ ਆਹੀ ਮੁੱਦੇ ਸੀ ਕਿ ਤੇ ਆਹੀ ਗੱਲਾਂ ਕਰਦੇ ਸੀ। ਫਿਰ ਉਹ ਅਕਾਲਪੁਰ ਕੁ ਬੈਠਾ ਉੱਤੇ। ਕੂੜ ਨੂੰ ਖੁੱਟੇ ਨਾਨਕਾ ਉੜਕ ਸੱਚ ਰਹੇ। ਟਰੂਥ ਵਿਲ ਅਲਟੀਮੇਟਲੀ ਪ੍ਰਿਵੇਲ ਅੱਜ ਨਹੀਂ ਪ੍ਰਿਵੇਲ ਕਰੂਗਾ। 4 ਦਿਨ ਰੋਕ ਲੂਗਾ, 4 ਮਹੀਨੇ ਰੋਕ ਲੂਗਾ, ਸਾਲ ਡੇਢ ਸਾਲ ਰੋਕ ਲੂਗਾ। ਮੈਂ ਜਾਊਂਗਾ ਸੁਪਰੀਮ ਕੋਰਟ ਦੇ I will ask for a Supreme CBI inquiry. ਆਲਦੋ CBI ਇਟਸੈਟਰਾ ਅੱਜਕੱਲ ਸ਼ੱਕ ਹੈ ਪਰ ਸਾਡੇ ਕੋਲ ਚਾਰਾ ਕੀ ਹੈ? ਮੈਂ ਮੰਗੂਗਾ CBI ਜਾਂਚ ਕੇ ਆ ਦੋਨਾਂ ਪਰਚਿਆਂ ਦੀ ਸੀਬੀਆਈ ਜਾਂਚ ਸਾਰੇ ਨੰਗੇ ਹੋ ਜਾਣਗੇ ਕੱਪੜੇ ਲੱਥ ਜਾਣਗੇ ਇਹਨਾਂ ਦੇ